ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ? ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ।
ਆਫ ਕੈਮਰਾ ਮਾਫੀ ਮੰਗ ਲਈ?
ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ, ਪਰ ਮੈਂ ਕਹਿੰਦੀ ਹਾਂ ਕਿ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ।
ਹੂੰ
ਜੋ ਕੁਛ ਹੋਇਆ, ਜਲੂਸ ਨਿਕਲਿਆ ਵਾ, ਤੇ ਫਿਰ ਤੂੰ ਬੰਦਿਆਂ ਵਾਂਗੂ ਮਾਫੀ ਮੰਗ ਲੈ ਹਨਾ।
ਹੂੰ
ਕੁਛ ਮੈਂ ਗਲਤ ਕਿਹਾ ਹਨਾ?
ਤੁਸੀਂ ਕਹਿੰਦੇ ਹੋ ਕਿ ਹਾਂ,
ਤੂੰ ਕਿ ਛੋਟਾ ਹੋ ਜਾਏਗਾ ਇਸ ਚੀਜ਼ ਦੇ ਵਿੱਚ।
ਸਮਾਜ ਅੱਗੇ ਆ ਕੇ ਮਾਫੀ ਮੰਗੇ,
ਹਾਂ, ਸਮਾਜ ਅੱਗੇ ਆ ਕੇ ਮਾਫੀ ਮੰਗੇ।
ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ ਅੱਗੇ?
ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮੈਨੂੰ ਚੰਗੀ ਤਰੀਕੇ ਆ ਗਈ ਆ, ਹੁਣ ਉਹਦੇ ਤੇ ਮਾਮਲਾ ਦਰਜ ਹੋਇਆ।
ਹਾਂ, ਸੋ ਕਾਰਵਾਈ ਕਰਵਾਓਗੇ?
ਸਿਮਰ, ਇਹ ਨਹੀਂ ਹੋ ਸਕਦਾ, ਸਿਮਰ, ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ, ਕਹੋ ਵੀ ਇੱਕ ਦੂਜੇ ਨੂੰ ਗਲਤਫਹਿਮੀ ਸੀ, ਚਲੋ ਠੀਕ ਹੋ ਗਿਆ।
ਮੈਂ ਤਾਂ ਕਹਿੰਦੀ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦੇਵੇ ਆ ਕੇ, ਆ ਜਾਵੇ, ਉਹ ਵੀ ਇੱਥੇ ਖੜਾ ਹੋ ਜਾਵੇ, ਮੇਰੇ ਨਾਲ ਹੀ ਖੜਾ ਹੋ ਜਾਵੇ ਆ ਕੇ।
ਹਾਂ।
ਖੜਾ ਕਿਉਂ ਨਹੀਂ ਹੋ ਰਹੇ ਹੋ? ਆ ਕਿਉਂ ਨਹੀਂ ਰਹੇ ਮੀਡੀਆ ਸਾਹਮਣੇ?
ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪਈ ਆ, ਸ਼ਰਮ ਆਂਦੀ ਪਈ ਆ। ਉਹਨੇ ਨਹੀਂ ਇਦਾਂ, ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਉਦਾਂ। ਮੈਂ ਕਿਹਾ ਇਦਾਂ ਕਮਰਿਆਂ 'ਚ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ, ਠੀਕ ਆ ਨਾ?
ਹੂੰ
ਜਿਹੜੀ ਗੱਲ ਸੱਚੀ ਆ, ਆਹ ਗੱਲ
ਹੂੰ
ਤੇ ਹੁਣ ਸਮਝੌਤਾ ਨਹੀਂ ਹੋਇਆ, ਕਾਰਵਾਈ ਕਰੋਗੇ?
ਨਹੀਂ। ਬਿਲਕੁਲ ਬਿਲਕੁਲ ਜੀ। ਰੂਪ ਜਿਹੜਾ ਵਾ ਹਨਾ, ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ, ਤੇ ਉਹ ਇਹਨਾਂ ਨੇ ਫੜ ਲਿਆ ਸੀ, ਉਹਨੂੰ ਤਾਂ ਮੈਂ ਲਿਖਾਇਆ ਨਹੀਂ ਸੀਗਾ ਕੁਛ ਵੀ, ਠੀਕ ਆ।
ਹਾਂ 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 ਹਾਂ
ਉਹਦੀ ਨੌਕਰੀ ਵਾਪਸ ਦੇਣ ਲਈ ਐਫੀਡੇਵਿਟ ਦੇਣਾ ਆ, ਠੀਕ ਆ।
ਹਾਂ ਹਾਂ।
ਤੇ ਜਿਹੜਾ ਆ ਬੰਦਾ ਆ, ਜਿਹੜਾ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਣਾ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੌਰੀ ਨਹੀਂ ਮੰਗਣੀ ਹੈਗੀ, ਏਦਾਂ ਉਦਾਂ। ਤੇ ਇਹਦੇ ਤੇ ਹੱਲੇ ਉਹੀ ਚੱਲਦਾ ਪਿਆ।
ਹੁਣ ਤੁਸੀਂ ਅਗਲੀ
ਮੈਂ ਪਛਾਣ ਲਿਆ ਆ। ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਹਿਚਾਣ ਲਿਆ ਵਾ, ਉਹ ਮੁੰਡਾ ਇਹਨਾਂ ਨੇ ਫੜ ਲਿਆ ਆ।
ਗਲਾਸ ਸੁੱਟਣ ਵਾਲੇ ਮੁੰਡੇ ਦੇ ਨਾਲ ਸਮਝੌਤਾ ਕਰਨ ਪਹੁੰਚੀ ਡਾਂਸਰ ਸਿਮਰ ਸੰਧੂ। ਬੰਦ ਕਮਰੇ ਦੇ ਵਿੱਚ ਉਹਨਾਂ ਨੌਜਵਾਨਾਂ ਦੇ ਨਾਲ ਕੀਤੀ ਮੀਟਿੰਗ, ਜਿਨ੍ਹਾਂ ਦੇ ਨਾਲ ਵਿਆਹ ਤੇ ਹੋਈ ਸੀ ਬਹਿਸਬਾਜ਼ੀ। ਤੁਹਾਨੂੰ ਦੱਸ ਦਈਏ ਕਿ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਿਮਰ ਸੰਧੂ ਨੇ ਕਿਹਾ ਕਿ ਜਿਸ ਮੁੰਡੇ ਨੇ ਗਲਾਸ ਸੁੱਟਿਆ ਸੀ, ਉਹ ਆਫ ਕੈਮਰਾ ਮੇਰੇ ਕੋਲੋਂ ਮਾਫੀ ਮੰਗਦਾ ਹੈ, ਪਰ ਮੈਂ ਉਦੋਂ ਤੱਕ ਉਸ ਨੂੰ ਮਾਫ ਨਹੀਂ ਕਰਾਂਗੀ, ਉਦੋਂ ਤੱਕ ਪਰਚਾ ਵਾਪਸ ਨਹੀਂ ਲਵਾਂਗੀ, ਜਦ ਤੱਕ ਉਹ ਕੈਮਰੇ ਸਾਹਮਣੇ ਆ ਕੇ ਮਾਫੀ ਨਾ ਮੰਗ ਲਵੇ।
ਸੀਗਾ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਠੀਕ ਆ।
ਹੂੰ
ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ। ਜਿਹੜਾ ਗਲਾਸ ਵਾਲਾ ਮੁੰਡਾ ਆ, ਉਹ ਤੁਹਾਨੂੰ ਸਾਰਿਆਂ ਨੂੰ ਫੋਟੋਆਂ ਦਾ ਵੀ ਪਤਾ ਸਾਰਾ ਕੁਝ ਹੈ ਨਾ, ਉਹ ਕੈਮਰੇ ਸਾਹਮਣੇ ਆਉਣ ਲਈ ਮਨਾ ਕਰ ਰਿਹਾ।
ਹੂੰ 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 ਹੂੰ
ਕੋਈ ਲਿਖਤ ਦਿੱਤੀ ਹੈ ਜਾਂ ਇਹੀ ਕਿਹਾ ਵੀ ਉਹ
ਨਹੀਂ, ਉਹਦੇ ਤੇ ਤਾਂ ਹੱਲੇ ਵੀ ਦਰਜ ਹੈ ਮਾਮਲਾ।
ਹੂੰ
ਹਾਂ, ਉਹਦੇ ਤੇ ਹੱਲੇ ਵੀ ਦਰਜ ਹੈ।
ਕੋਈ ਕੁਝ ਰਿਟਨ ਹੋਇਆ ਨਵਾਂ?
ਹੈਂ?
ਕੁਝ ਰਿਟਨ ਹੋਇਆ?
ਰਿਟਰਨ ਹੋਇਆ ਕੁਝ?
ਨਵਾਂ ਇਹ ਹੋਇਆ ਵਾ ਕਿ ਜਗਰੂਪ ਜਿਹੜਾ ਵਾ ਹਨਾ, ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ, ਤੇ ਉਹ ਇਹਨਾਂ ਨੇ ਫੜ ਲਿਆ ਸੀ, ਉਹਨੂੰ ਤਾਂ ਮੈਂ ਲਿਖਾਇਆ ਨਹੀਂ ਸੀਗਾ ਕੁਛ ਵੀ, ਠੀਕ ਆ।
ਹਾਂ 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 ਹਾਂ
ਉਹਦੀ ਨੌਕਰੀ ਵਾਪਸ ਦੇਣ ਲਈ ਐਫੀਡੇਵਿਟ ਦੇਣਾ ਆ, ਠੀਕ ਆ।
ਹਾਂ ਹਾਂ।
ਤੇ ਜਿਹੜਾ ਆ ਬੰਦਾ ਆ, ਜਿਹੜਾ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਣਾ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੌਰੀ ਨਹੀਂ ਮੰਗਣੀ ਹੈਗੀ, ਏਦਾਂ ਉਦਾਂ।
ਹੂੰ
ਤੇ ਇਹਦੇ ਤੇ ਹੱਲੇ ਉਹੀ ਚੱਲਦਾ ਪਿਆ।
ਹੁਣ ਤੁਸੀਂ ਅਗਲੀ
ਮੈਂ ਪਛਾਣ ਲਿਆ ਆ। ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਹਿਚਾਣ ਲਿਆ ਵਾ, ਉਹ ਮੁੰਡਾ ਇਹਨਾਂ ਨੇ ਫੜ ਲਿਆ ਆ।
ਨਹੀਂ, ਜਿਹੜਾ ਪੁਲਿਸ ਵਾਲਾ ਕਹਿ ਰਹੇ ਹੋ ਉਹ ਨਹੀਂ ਸੀ, ਤੇ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ?
ਆਪਣੇ ਤੌਰ ਤੇ ਫੜਿਆ ਸੀ ਨਾ, ਜਗਰੂਪ ਫੜਿਆ ਸੀ ਨਾ। ਤੇ ਜਦੋਂ ਜਗਰੂਪ ਨੂੰ ਪੁੱਛਿਆ ਅੱਗੇ, ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ, ਹਾਂ, ਉਹ ਜਿਹੜਾ ਮੁੰਡਾ ਵਾ ਬਕਾਇਦਾ ਉਹਦੀ ਮੈਨੂੰ ਪਹਿਚਾਣ ਆ।
ਹਾਂ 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 ਹਾਂ,
ਉਹ ਜਿਹੜਾ ਮੁੰਡਾ ਆ ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਨੂੰ।
ਤੇ ਹੁਣ ਜੇਕਰ ਸਮਝੌਤਾ,
ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ, ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ?
ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ।
ਪਰ ਉਹ ਖੁਦ ਮੰਨਦਾ ਵਾ ਵੀ ਜਗਰੂਪ।
ਜਗਰੂਪ ਨੇ ਪੈਸੇ ਸਿੱਟੇ ਸੀਗੇ, ਸਟੇਜ ਤੇ ਆ ਕੇ ਸਿੱਟੇ ਸੀਗੇ। ਉਹ ਹਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ।
ਹੂੰ
ਹਾਂਜੀ, ਜਗਰੂਪ ਨੇ
ਸਿਮਰ, ਹੁਣ ਤੁਹਾਡੇ
ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ?
ਜਿਹੜਾ ਜੀ ਨਹੀਂ, ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ, ਠੀਕ ਹੈ। ਰੱਬ ਉੱਪਰ ਦੇਖਦਾ ਪਿਆ ਹੈ, ਤੁਹਾਡੇ ਸੀਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾ ਆ, ਠੀਕ ਆ।
ਹੂੰ
ਤੇ ਜਿਹੜਾ ਕੀ ਕਹਿੰਦੇ ਆ, ਜਗਰੂਪ ਦੀ ਕੋਈ ਗਲਤੀ ਨਹੀਂ ਸੀ। ਜਗਰੂਪ ਨੂੰ ਬਸ ਉਹ ਧਾੜੀਵਾਲ ਨੂੰ ਮੈਂ ਕਿਹਾ ਸੀ ਨਾ, ਜਿਹੜਾ ਡੀਜੇ ਸੀ, ਪਛਾਣ ਕਰ ਦੋ ਉਸ ਮੁੰਡੇ ਦੀ ਬਸ।
ਹਾਂ ਹਾਂ,
ਤੇ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ।
2-2.5 ਘੰਟੇ ਗੱਲਬਾਤ
ਹੁਣ ਕਾਨੂੰਨੀ ਲੜਾਈ,
ਪੁਲਿਸ ਨੂੰ ਵੀ।
ਹੋਈ ਹੈ।
ਹੁਣ ਕਾਨੂੰਨੀ ਲੜਾਈ ਲੜੋਗੇ?
ਹਾਂ
ਹਾਂ, ਬਿਲਕੁਲ ਲੜੂੰਗੀ। ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ। ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ।
ਆਫ ਕੈਮਰਾ ਮਾਫੀ ਮੰਗ ਲਈ?
ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ, ਪਰ ਮੈਂ ਕਹਿੰਦੀ ਹਾਂ ਕਿ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ।
ਹੂੰ
ਜੋ ਕੁਛ ਹੋਇਆ, ਜਲੂਸ ਨਿਕਲਿਆ ਵਾ, ਤੇ ਫਿਰ ਤੂੰ ਬੰਦਿਆਂ ਵਾਂਗੂ ਮਾਫੀ ਮੰਗ ਲੈ ਹਨਾ।
ਹਾਂ,
ਹੂੰ
ਕੁਛ ਮੈਂ ਗਲਤ ਕਿਹਾ ਹਨਾ?
ਤੁਸੀਂ ਕਹਿੰਦੇ ਹੋ ਕਿ ਹਾਂ,
ਤੂੰ ਕਿ ਛੋਟਾ ਹੋ ਜਾਏਗਾ ਇਸ ਚੀਜ਼ ਦੇ ਵਿੱਚ।
ਸਮਾਜ ਅੱਗੇ ਆ ਕੇ ਮਾਫੀ ਮੰਗੇ,
ਹਾਂ, ਸਮਾਜ ਅੱਗੇ ਆ ਕੇ ਮਾਫੀ ਮੰਗੇ।
ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ ਅੱਗੇ?
ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮੈਨੂੰ ਚੰਗੀ ਤਰੀਕੇ ਆ ਗਈ ਆ, ਹੁਣ ਉਹਦੇ ਤੇ ਮਾਮਲਾ ਦਰਜ ਹੋਇਆ।
ਹਾਂ, ਸੋ ਕਾਰਵਾਈ ਕਰਵਾਓਗੇ?
ਸਿਮਰ, ਇਹ ਨਹੀਂ ਹੋ ਸਕਦਾ, ਸਿਮਰ, ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ, ਕਹੋ ਵੀ ਇੱਕ ਦੂਜੇ ਨੂੰ ਗਲਤਫਹਿਮੀ ਸੀ, ਚਲੋ ਠੀਕ ਹੋ ਗਿਆ।
ਮੈਂ ਤਾਂ ਕਹਿੰਦੀ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦੇਵੇ, ਆ ਕੇ ਆ ਜਾਵੇ, ਉਹ ਵੀ ਇੱਥੇ ਖੜਾ ਹੋ ਜਾਵੇ, ਮੇਰੇ ਨਾਲ ਹੀ ਖੜਾ ਹੋ ਜਾਵੇ ਆ ਕੇ।
ਖੜਾ ਕਿਉਂ ਨਹੀਂ ਹੋ ਰਹੇ ਹੋ? ਆ ਕਿਉਂ ਨਹੀਂ ਰਹੇ ਮੀਡੀਆ ਸਾਹਮਣੇ?
ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪਈ ਆ, ਸ਼ਰਮ ਆਂਦੀ ਪਈ ਆ। ਉਹਨੇ ਨਹੀਂ ਇਦਾਂ, ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਉਦਾਂ। ਮੈਂ ਕਿਹਾ ਇਦਾਂ ਕਮਰਿਆਂ 'ਚ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ, ਠੀਕ ਆ ਨਾ?
ਹੂੰ,
ਜਿਹੜੀ ਗੱਲ ਸੱਚੀ ਆ, ਆਹ ਗੱਲ ਆ।
ਹੂੰ
ਤੇ ਹੁਣ ਸਮਝੌਤਾ ਨਹੀਂ ਹੋਇਆ, ਕਾਰਵਾਈ ਕਰੋਗੇ ਅੱਗੇ?
ਨਹੀਂ, ਬਿਲਕੁਲ ਬਿਲਕੁਲ ਸੀਗਾ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ,
ਜੀ ਜੀ। ਸੋ
ਹੂੰ
ਠੀਕ ਆ। ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ। ਜਿਹੜਾ ਗਲਾਸ ਵਾਲਾ ਮੁੰਡਾ ਆ, ਉਹ ਤੁਹਾਨੂੰ ਸਾਰਿਆਂ ਨੂੰ ਫੋਟੋਆਂ ਦਾ ਵੀ ਪਤਾ ਸਾਰਾ ਕੁਝ ਹੈ ਨਾ।
ਹੂੰ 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 ਹੂੰ
ਉਹ ਕੈਮਰੇ ਸਾਹਮਣੇ ਆਉਣ ਲਈ ਮਨਾ ਕਰ ਰਿਹਾ।
ਕੋਈ ਲਿਖਤ ਦਿੱਤੀ ਹੈ ਜਾਂ ਇਹ ਕਿਹਾ ਵੀ ਉਹ
ਨਹੀਂ, ਉਹਦੇ ਤੇ ਤਾਂ ਹੱਲੇ ਵੀ ਦਰਜ ਹੈ ਮਾਮਲਾ।
ਹੂੰ,
ਹਾਂ, ਉਹਦੇ ਤੇ ਹੱਲੇ ਵੀ ਦਰਜ ਹੈ।
ਕੋਈ ਕੁਛ ਰਿਟਨ ਹੋਇਆ ਨਵਾਂ?
ਹੈਂ?
ਕੁਛ ਰਿਟਨ ਹੋਇਆ?
ਰਿਟਰਨ ਹੋਇਆ ਕੁਝ?
ਨਵਾਂ ਇਹ ਹੋਇਆ ਵਾ ਕਿ ਜਗਰੂਪ ਜਿਹੜਾ ਵਾ ਹਨਾ, ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ, ਤੇ ਉਹ ਇਹਨਾਂ ਨੇ ਫੜ ਲਿਆ ਸੀ।
ਹਾਂ ਹਾਂ ਹਾਂ
ਉਹਨੂੰ ਤਾਂ ਮੈਂ ਲਿਖਾਇਆ ਨਹੀਂ ਸੀਗਾ ਕੁਛ ਵੀ, ਠੀਕ ਆ।
ਹਾਂ ਹਾਂ
ਉਹਦੀ ਨੌਕਰੀ ਵਾਪਸ ਦੇਣ ਲਈ ਐਫੀਡੇਵਿਟ ਦੇਣਾ ਆ, ਠੀਕ ਆ।
ਹਾਂ ਹਾਂ,
ਤੇ ਜਿਹੜਾ ਆ ਬੰਦਾ ਆ, ਜਿਹੜਾ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਣਾ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੌਰੀ ਨਹੀਂ ਮੰਗਣੀ ਹੈਗੀ, ਏਦਾਂ ਓਦਾਂ।
ਹੂੰ।
ਤੇ ਇਹਦੇ ਤੇ ਹੱਲੇ ਉਹੀ ਚੱਲਦਾ ਪਿਆ।
ਹੁਣ ਤੁਸੀਂ ਅਗਲੀ
ਮੈਂ ਪਛਾਣ ਲਿਆ ਆ। ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਹਿਚਾਣ ਲਿਆ ਵਾ, ਉਹ ਮੁੰਡਾ ਇਹਨਾਂ ਨੇ ਫੜ ਲਿਆ ਆ।
ਨਹੀਂ, ਜਿਹੜਾ ਪੁਲਿਸ ਵਾਲਾ ਕਹਿ ਰਹੇ ਹੋ ਉਹ ਨਹੀਂ ਸੀ, ਫਿਰ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ?
ਆਪਣੇ ਤੌਰ ਤੇ ਫੜਿਆ ਸੀ ਨਾ, ਜਗਰੂਪ ਫੜਿਆ ਸੀ ਨਾ। ਤੇ ਜਦੋਂ ਜਗਰੂਪ ਨੂੰ ਪੁੱਛਿਆ ਅੱਗੇ, ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ।
ਹਾਂ ਹਾਂ ਹਾਂ, ਹੂੰ,
ਹਾਂ, ਉਹ ਜਿਹੜਾ ਮੁੰਡਾ ਵਾ ਬਕਾਇਦਾ ਉਹਦੀ ਮੈਨੂੰ ਪਹਿਚਾਣ ਆ।
ਹਾਂ,
ਉਹ ਜਿਹੜਾ ਮੁੰਡਾ ਆ, ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਨੂੰ।
ਤੇ ਹੁਣ ਜੇਕਰ ਸਮਝੌਤਾ,
ਹੁਣ ਤੁਹਾਡੀ 2 ਤੋਂ 2.5 ਘੰਟੇ ਤੁਹਾਡੀ ਗੱਲ ਤੁਹਾਡੀ
ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ, ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ?
ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ।
ਪਰ ਉਹ ਖੁਦ ਮੰਨਦਾ ਵਾ ਵੀ ਜਗਰੂਪ।
ਜਗਰੂਪ ਨੇ ਪੈਸੇ ਸਿੱਟੇ ਸੀਗੇ, ਸਟੇਜ ਤੇ ਆ ਕੇ ਸਿੱਟੇ ਸੀਗੇ। ਉਹ ਹਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ।
ਹਾਂਜੀ, ਜਗਰੂਪ ਨੇ
ਸਿਮਰ, ਹੁਣ ਤੁਹਾਡੀ
ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ?
ਜਿਹੜਾ ਜੀ ਨਹੀਂ, ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ, ਠੀਕ ਹੈ। ਰੱਬ ਉੱਪਰ ਦੇਖਦਾ ਪਿਆ ਹੈ, ਤੁਹਾਡੇ ਸੀਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾ ਆ, ਠੀਕ ਆ। ਤੇ ਜਿਹੜਾ ਕੀ ਕਹਿੰਦੇ ਆ, ਜਗਰੂਪ ਦੀ ਕੋਈ ਗਲਤੀ ਨਹੀਂ ਸੀ। ਜਗਰੂਪ ਨੂੰ ਬਸ ਉਹ ਧਾੜੀਵਾਲ ਨੂੰ ਮੈਂ ਕਿਹਾ ਸੀ ਨਾ, ਜਿਹੜਾ ਡੀਜੇ ਸੀ, ਪਛਾਣ ਕਰ ਦੋ ਉਸ ਮੁੰਡੇ ਦੀ ਬਸ।
ਹਾਂ ਹਾਂ ਹਾਂ।
ਤੇ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ।
ਹੁਣ ਕਾਨੂੰਨੀ ਲੜਾਈ, ਹੁਣ ਕਾਨੂੰਨੀ ਲੜਾਈ ਲੜੋਗੇ?
2-2.5 ਘੰਟੇ ਗੱਲਬਾਤ ਹੋਈ ਹੈ।
ਹਾਂ।
ਹਾਂ, ਬਿਲਕੁਲ ਲੜੂੰਗੀ। ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ। ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ।
ਆਫ ਕੈਮਰਾ ਮਾਫੀ ਮੰਗ ਲਈ?
ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ, ਪਰ ਮੈਂ ਕਹਿੰਦੀ ਹਾਂ ਕਿ ਚਲੋ ਏਦਾਂ ਨਹੀਂ ਹੋਣਾ ਚਾਹੀਦਾ ਹਨਾ। ਜੋ ਕੁਛ ਹੋਇਆ, ਜਲੂਸ ਨਿਕਲਿਆ ਵਾ, ਤੇ ਫਿਰ ਤੂੰ ਬੰਦਿਆਂ ਵਾਂਗੂ ਮਾਫੀ ਮੰਗ ਲੈ ਹਨਾ।
ਹੂੰ।
ਕੁਛ ਮੈਂ ਗਲਤ ਕਿਹਾ ਹਨਾ?
ਤੁਸੀਂ ਕਹਿੰਦੇ ਹੋ ਕਿ ਪਹਿਲਾਂ ਹਾਂ
ਕਿਉਂਕਿ ਛੋਟਾ ਹੋ ਜਾਏਗਾ ਇਸ ਚੀਜ਼ ਦੇ ਵਿੱਚ।
ਸਮਾਜ ਅੱਗੇ ਆ ਕੇ ਮਾਫੀ ਮੰਗੇ।
ਹਾਂ, ਸਮਾਜ ਅੱਗੇ ਆ ਕੇ ਮਾਫੀ ਮੰਗੇ।
ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ ਅੱਗੇ?
ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮੈਨੂੰ ਚੰਗੀ ਤਰੀਕੇ ਆ ਗਈ ਆ, ਹੁਣ ਉਹਦੇ ਤੇ ਮਾਮਲਾ ਦਰਜ ਹੋਇਆ।
ਹਾਂ, ਸੋ ਕਾਰਵਾਈ ਕਰਵਾਓਗੇ?
ਸਿਮਰ, ਇਹ ਨਹੀਂ ਹੋ ਸਕਦਾ, ਸਿਮਰ, ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ, ਕਹੋ ਵੀ ਇੱਕ ਦੂਜੇ ਨੂੰ ਗਲਤ ਫਹਿਮੀ ਸੀ, ਚਲੋ ਠੀਕ ਹੋ ਗਿਆ?
ਮੈਂ ਤਾਂ ਕਹਿੰਦੀ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦੇਵੇ, ਆ ਕੇ ਆ ਜਾਵੇ, ਉਹ ਵੀ ਇੱਥੇ ਖੜਾ ਹੋ ਜਾਵੇ, ਮੇਰੇ ਨਾਲ ਹੀ ਖੜਾ ਹੋ ਜਾਵੇ ਆ ਕੇ।
ਖੜਾ ਕਿਉਂ ਨਹੀਂ ਹੋ ਰਹੇ ਹੋ? ਆ ਕਿਉਂ ਨਹੀਂ ਰਹੇ ਮੀਡੀਆ ਸਾਹਮਣੇ?
ਹਾਂ।
ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪਈ ਆ, ਸ਼ਰਮ ਆਂਦੀ ਪਈ ਆ। ਉਹਨੇ ਨਹੀਂ ਏਦਾਂ, ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਏਦਾਂ ਉਦਾਂ। ਮੈਂ ਕਿਹਾ ਏਦਾਂ ਕਮਰਿਆਂ 'ਚ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ, ਠੀਕ ਆ ਨਾ?
ਹੂੰ।
ਜਿਹੜੀ ਗੱਲ ਸੱਚੀ ਆ, ਆਹ ਗੱਲ ਆ।
ਹੂੰ
ਤੇ ਹੁਣ ਸਮਝੌਤਾ ਨਹੀਂ ਹੋਇਆ, ਕਾਰਵਾਈ ਕਰੋਗੇ ਅੱਗੇ?
ਨਹੀਂ, ਬਿਲਕੁਲ ਬਿਲਕੁਲ।
ਜੀ ਜੀ। ਸੋ
ਸੀਗਾ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਠੀਕ ਆ।
ਹੂੰ
ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ। ਜਿਹੜਾ ਗਲਾਸ ਵਾਲਾ ਮੁੰਡਾ ਆ, ਉਹ ਤੁਹਾਨੂੰ ਸਾਰਿਆਂ ਨੂੰ ਫੋਟੋਆਂ ਦਾ ਵੀ ਪਤਾ ਸਾਰਾ ਕੁਝ ਹੈ ਨਾ।
ਹੂੰ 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 ਹੂੰ
ਉਹ ਕੈਮਰੇ ਸਾਹਮਣੇ ਆਉਣ ਲਈ ਮਨਾ ਕਰ ਰਿਹਾ।
ਕੋਈ ਲਿਖਤ ਦਿੱਤੀ ਹੈ ਜਾਂ ਇਹੀ ਕਿ ਵੀ ਉਹ
ਨਹੀਂ, ਉਹਦੇ ਤੇ ਤਾਂ ਹੱਲੇ ਵੀ ਦਰਜ ਹੈ ਮਾਮਲਾ।
ਹੂੰ।
ਹਾਂ, ਉਹਦੇ ਤੇ ਹੱਲੇ ਵੀ ਦਰਜ ਹੈ।
ਕੋਈ ਕੁਝ ਰਿਟਨ ਹੋਇਆ ਨਾ?
ਹੈਂ?
ਕੁਝ ਰਿਟਨ ਹੋਇਆ?
ਰਿਟਰਨ ਹੋਇਆ ਕੁਝ?
ਨਵਾਂ ਇਹ ਹੋਇਆ ਵਾ ਕਿ ਜਗਰੂਪ ਜਿਹੜਾ ਵਾ ਹਨਾ, ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ, ਤੇ ਉਹ ਇਹਨਾਂ ਨੇ ਫੜ ਲਿਆ ਸੀ।
ਹਾਂ ਹਾਂ ਹਾਂ
ਉਹਨੂੰ ਤਾਂ ਮੈਂ ਲਿਖਾਇਆ ਨਹੀਂ ਸੀਗਾ ਕੁਛ ਵੀ, ਠੀਕ ਆ।
ਹਾਂ ਹਾਂ
ਉਹਦੀ ਨੌਕਰੀ ਵਾਪਸ ਦੇਣ ਲਈ ਐਫੀਡੇਵਿਟ ਦੇਣਾ ਆ, ਠੀਕ ਆ।
ਹਾਂ ਹਾਂ।
ਤੇ ਜਿਹੜਾ ਆ ਬੰਦਾ ਆ, ਜਿਹੜਾ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਣਾ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੌਰੀ ਨਹੀਂ ਮੰਗਣੀ ਹੈਗੀ, ਏਦਾਂ ਓਦਾਂ।
ਹੂੰ।
ਤੇ ਇਹਦੇ ਤੇ ਹੱਲੇ ਉਹੀ ਚੱਲਦਾ ਪਿਆ।
ਹੁਣ ਤੁਸੀਂ ਅਗਲੀ
ਮੈਂ ਪਛਾਣ ਲਿਆ ਆ। ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਹਿਚਾਣ ਲਿਆ ਵਾ, ਉਹ ਮੁੰਡਾ ਇਹਨਾਂ ਨੇ ਫੜ ਲਿਆ ਆ।
ਨਹੀਂ, ਜਿਹੜਾ ਪੁਲਿਸ ਵਾਲਾ ਕਹਿ ਰਹੇ ਹੋ ਉਹ ਨਹੀਂ ਸੀ, ਫਿਰ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ?
ਆਪਣੇ ਤੌਰ ਤੇ ਫੜਿਆ ਸੀ ਨਾ, ਜਗਰੂਪ ਫੜਿਆ ਸੀ ਨਾ। ਤੇ ਜਦੋਂ ਜਗਰੂਪ ਨੂੰ ਪੁੱਛਿਆ ਅੱਗੇ, ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ।
ਹਾਂ ਹਾਂ ਹਾਂ। ਹੂੰ।
ਹਾਂ, ਉਹ ਜਿਹੜਾ ਮੁੰਡਾ ਵਾ ਬਕਾਇਦਾ ਉਹਦੀ ਮੈਨੂੰ ਪਹਿਚਾਣ ਆ।
ਹਾਂ।
ਉਹ ਜਿਹੜਾ ਮੁੰਡਾ ਆ, ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਨੂੰ।
ਹੁਣ ਤੁਹਾਡੀ 2 ਤੋਂ 2.5
ਤੇ ਹੁਣ ਜੇਕਰ ਸਮਝੌਤਾ
ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ, ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ?
ਘੰਟੇ ਤੁਹਾਡੀ ਗੱਲ ਤੁਹਾਡੀ
ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ।
ਪਰ ਉਹ ਖੁਦ ਮੰਨਦਾ ਵਾ ਵੀ ਜਗਰੂਪ।
ਜਗਰੂਪ ਨੇ ਪੈਸੇ ਸਿੱਟੇ ਸੀਗੇ, ਸਟੇਜ ਤੇ ਆ ਕੇ ਸਿੱਟੇ ਸੀਗੇ। ਉਹ ਹਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ।
ਹੂੰ
ਹਾਂਜੀ, ਜਗਰੂਪ ਨੇ
ਸਿਮਰ, ਹੁਣ ਤੁਹਾਡੀ
ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ?
ਜਿਹੜਾ ਜੀ ਨਹੀਂ, ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ, ਠੀਕ ਹੈ। ਰੱਬ ਉੱਪਰ ਦੇਖਦਾ ਪਿਆ ਹੈ, ਤੁਹਾਡੇ ਸੀਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾ ਆ, ਠੀਕ ਆ। ਤੇ ਜਿਹੜਾ ਕੀ ਕਹਿੰਦੇ ਆ, ਜਗਰੂਪ ਦੀ ਕੋਈ ਗਲਤੀ ਨਹੀਂ ਸੀ।
ਹੂੰ
ਜਗਰੂਪ ਨੂੰ ਬਸ ਉਹ ਧਾੜੀਵਾਲ ਨੂੰ ਮੈਂ ਕਿਹਾ ਸੀ ਨਾ, ਜਿਹੜਾ ਡੀਜੇ ਸੀ, ਪਛਾਣ ਕਰ ਦੋ ਉਸ ਮੁੰਡੇ ਦੀ ਬਸ।
ਹਾਂ ਹਾਂ ਹਾਂ।
ਤੇ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ।
2-2.5 ਘੰਟੇ ਗੱਲਬਾਤ ਹੋਈ ਹੈ।
ਹੁਣ ਕਾਨੂੰਨੀ ਲੜਾਈ, ਹੁਣ ਕਾਨੂੰਨੀ ਲੜਾਈ ਲੜੋਗੇ?
ਹਾਂ।
ਹਾਂ, ਬਿਲਕੁਲ ਲੜੂੰਗੀ।
ਹੂੰ।
ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ।